ਬਹੁਤ ਸੋਹਣੀ ਬਣੀ ਹੈ ਫਿਲਮ, ਵੱਡੀ ਹੈ ਤੇ ਫਿਲਮ ਸਾਰੀ ਸਰਤਾਜ ਹੋਰਾਂ ਦੀ ਹੈ। ਸਰਤਾਜ ਤੇ ਨੀਰੂ ਬਾਜਵਾ, ਇਹਨਾਂ ਦੀ ਜ਼ਿੰਦਗੀ ਦੀ ਕਹਾਣੀ ਹੈ। ਮੁਨੱਵਰ ਰਾਣਾ ਸਾਹਿਬ, ਰਾਹਤ ਇੰਦੌਰੀ ਸਾਹਿਬ, ਉਹਦੇ ਮੁਸ਼ਾਇਰੇ ਦੇਖੋ ਕਿਤੇ ਹਜ਼ਾਰਾਂ ਲੋਕੀ ਬੈਠੇ ਹੁੰਦੇ, ਸਾਹ ਰੋਕ ਕੇ ਨਾ, ਔਰ ਉਹ ਸਮਾਂ ਬੰਨ੍ਹ ਦਿੰਦੇ ਬੰਦੇ ਨਾ ਕਲਾਮ ਬੋਲ ਕੇ। ਕਹਾਣੀ ਇਹਨੇ ਇੰਨੀ ਸੋਹਣੀ ਗੁੰਨੀ ਆ ਨਾ ਬੰਦਿਆਂ ਨੇ, ਇੰਨਾ ਮਣਕੇ ਵਾਂਗੂ ਪਰੋਇਆ ਕੰਮ।
ਤੈਨੂੰ ਕਿਹਾ ਨਾ ਸੱਤੇ, ਮੇਰੇ ਪਿੱਛੇ ਨਾ, ਆਪਣੇ ਰਾਹ ਜਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਸੋ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਸ਼ਾਇਰ ਵਿਕਾਸ ਜੀ ਨਾਲ। ਸਾਡੇ ਨਾਲ ਇੱਕ ਇਹੋ ਜਿਹੇ ਸ਼ਾਇਰ ਮੌਜੂਦ ਨੇ ਜਿਨ੍ਹਾਂ ਨੂੰ ਤੁਸੀਂ ਸੁਣਦੇ ਹੀ ਹੋਵੋਗੇ ਤੇ ਉਹਨਾਂ ਦੇ ਗੀਤ ਵੀ ਸੁਣੇ ਹੋਣਗੇ। ਆਓ ਗੱਲਬਾਤ ਕਰਾਉਂਦੇ ਹਾਂ ਦੇਵੀ ਸਰ ਨਾਲ। ਸਤਿ ਸ਼੍ਰੀ ਅਕਾਲ ਦੇਵੀ ਸਰ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ?
ਅ, ਤੁਹਾਡਾ ਪਹਿਲਾਂ ਹਾਲ ਚਾਲ ਪੁੱਛਦੇ ਹਾਂ ਸਰ, ਕੀ ਹਾਲ ਚਾਲ ਹੈ?
ਮੈਂ ਠੀਕ ਹਾਂ ਜੀ, ਬਿਲਕੁਲ ਵਧੀਆ ਜੀ।
ਅੱਛਾ ਦੇਵੀ ਸਰ, ਗੱਲਬਾਤ ਕਰੀਏ ਸ਼ਾਇਰ ਮੂਵੀ ਬਾਰੇ, ਹੈ ਨਾ?
ਜੀ
ਸ਼ਾਇਰ ਮੂਵੀ 'ਚ ਤੁਹਾਡਾ ਕਰੈਕਟਰ ਹੈ ਤੇ ਸ਼ਾਇਰ ਮੂਵੀ ਦੀ ਜਦੋਂ ਕਹਾਣੀ ਸੁਣੀ ਸੀ, ਕਿਵੇਂ ਦੀ ਲੱਗੀ ਸੀ ਸ਼ਾਇਰ ਦੀ ਕਹਾਣੀ?
ਜੀ।
ਕਿਉਂਕਿ ਆਪ ਤੁਸੀਂ ਆਪ ਸ਼ਾਇਰ ਹੋ ਨਾ, ਜਦੋਂ ਸ਼ਾਇਰ ਦੀ ਕਹਾਣੀ ਸੁਣੀ ਉਸ 'ਚ ਕੀ ਖਾਸ ਲੱਗਿਆ?
ਨਹੀਂ, ਪਹਿਲੀ ਗੱਲ ਤਾਂ ਫਿਲਮ ਬਹੁਤ ਸੋਹਣੀ ਬਣੀ ਹੈ, ਫਿਲਮ ਵੱਡੀ ਹੈ ਤੇ ਫਿਲਮ ਸਾਰੀ ਸਰਤਾਜ ਹੋਰਾਂ ਦੀ ਹੈ।
ਜੀ।
ਸਰਤਾਜ ਤੇ ਨੀਰੂ ਬਾਜਵਾ, ਇਹਨਾਂ ਦੀ ਜ਼ਿੰਦਗੀ ਦੀ ਕਹਾਣੀ ਹੈ।
ਹੂੰ
ਅਸਲ ਸ਼ਾਇਰ ਦਾ ਕਿਰਦਾਰ ਇਹਨਾਂ ਨੇ ਕੀਤਾ। ਮੇਰਾ ਤਾਂ ਬਹੁਤ ਛੋਟਾ ਜਿਹਾ ਰੋਲ ਆ, ਉਹ ਡਿਫਰੈਂਟ ਅਲੱਗ ਤਰੀਕੇ ਦਾ ਆ।
ਹੂੰ
ਤੇ ਉਹ ਬਸ ਜਗਦੀਪ ਵੜਿੰਗ ਉਹਨਾਂ ਨੇ ਬਿਆਨ ਕੀਤਾ, ਕਹਿੰਦੇ ਮੈਂ ਹਾਲੇ ਮਨਾ ਕਰਦਾ ਸੀ, ਮੈਂ ਕਿਹਾ ਯਾਰ ਮੈਂ ਕਦੇ ਐਕਟਿੰਗ ਕੀਤੀ ਨਹੀਂ, ਨਾਰਮਲ ਨਹੀਂ ਲੱਗੂ, ਸ਼ਾਇਦ ਮੈਂ ਕੰਫਰਟੇਬਲ ਨਾ ਹੋਵਾਂ।
ਹੂੰ
ਕਹਿੰਦੇ ਨਹੀਂ ਭਾਜੀ, ਇੱਕ ਅੱਧਾ ਸੀਨ ਅਸੀਂ ਕਰਾ ਲੈਣਾ। ਮੈਂ ਕਿਹਾ ਚਲੋ ਠੀਕ ਹੈ। ਪਰ ਉਹ ਸੈੱਟ 'ਤੇ ਜਾ ਕੇ ਬੜਾ ਮਜ਼ਾ ਆਇਆ, ਵਧੀਆ ਕ੍ਰੀਏਟਿਵ ਟੀਮ ਹੈ ਬੰਦੇ ਤੇ ਮਿਹਨਤੀ ਆ ਬੰਦੇ, ਵੈਸੇ ਸਾਊ ਆ, ਡਾਊਨ ਟੂ ਅਰਥ ਆ, ਮਾਹੌਲ ਬੜਾ ਵਧੀਆ ਸੀ ਤੇ ਫਿਲਮ ਬਹੁਤ ਵਧੀਆ ਬਣੀ ਹੈ, ਇਹ 'ਚ ਕੋਈ ਸ਼ੱਕ ਨਹੀਂ।
ਹੂੰ ਹੂੰ
ਮਾਲਕ ਕਿਰਪਾ ਕਰੇ, ਪਸੰਦ ਆਏਗੀ ਸਭ ਨੂੰ।
ਅੱਛਾ ਦੇਵੀ ਸਰ, ਮੈਂ ਇੱਕ ਹੋਰ ਗੱਲ ਕਰਦਾ, ਤੁਹਾਡਾ ਨਾ ਇੱਕ ਸੀਨ ਰਾਤ ਤੱਕ ਚੱਲਿਆ ਸੀ ਲੇਟ ਨਾਈਟ, ਜਿਸ 'ਚ ਰਣਵੀਰ ਸਰ ਵੀ ਸੀ, ਹੈ ਨਾ?
ਹਾਂ ਜੀ, ਹਾਂਜੀ ਜੀ ਜੀ।
ਉਸ ਦਿਨ ਕੀ ਹੋਇਆ ਸੀ, ਉਹ ਲੇਟ ਤੱਕ ਕਿਉਂ ਚੱਲਿਆ ਸੀ ਜ਼ਿਆਦਾ?
ਉਹ ਇੱਕ ਮਹਿਫਲ ਦਾ ਸੀਨ ਸੀਗਾ ਜਿਹੜਾ ਨਾ, ਵੀ ਬੰਦਾ ਇੱਕ ਸਰਦਾਰ ਹੈ, ਰੱਜਦਾ ਪੁੱਜਦਾ ਬੰਦਾ, ਮਤਲਬ ਉਹਦਾ ਜ਼ਮੀਨ ਜਾਇਦਾਦ ਵਾਲਾ ਹਵੇਲੀ ਆ, ਉਹਨੂੰ ਸ਼ੌਕ ਹੈ ਦਾਰੂ ਦੀ ਮਹਿਫਲ ਲੱਗੀ ਆ, ਬੈਠੇ ਗੱਲਾਂ ਬਾਤਾਂ ਮਾਰਦੇ, ਕੋਈ ਪੋਇਟਰੀ ਸੁਣਾਈ ਜਾਂਦਾ, ਸ਼ੇਅਰ ਸੁਣਾਈ ਜਾਂਦਾ, ਉਹ ਇੱਦਾਂ ਦਾ ਮਾਹੌਲ ਦਾ ਸੀਗਾ। ਉਹ ਵੀ ਇਕੱਠੇ ਆਰਟਿਸਟ ਪੰਜ ਛੇ ਇਨਵੋਲਵ ਸੀਗੇ, ਰਾਣਾ ਰਣਬੀਰ ਸੀਗੇ ਤੇ ਸੁੱਖੀ ਚਾਹਲ ਭਾਜੀ ਸੀਗੇ, ਹੋਰ ਬੱਲੀ ਸੀ ਵੀਰ, ਕਾਫੀ ਐਕਟਰ ਸੀਗੇ, ਮਨਦੀਪ ਭਾਜੀ ਸੀਗੇ।
ਹੂੰ
ਤੇ ਉਹ ਉਹ ਵੀ ਕਾਫੀ ਟਾਈਮ ਲੱਗ ਗਿਆ ਜੀ ਉਹਨੂੰ ਸਾਨੂੰ, ਤਾਂ ਐਂਡ ਤੱਕ ਮਤਲਬ ਤੜਕੇ ਦੇ ਚਾਰ ਵੱਜ ਗਏ ਸੀ ਮੈਨੂੰ ਲੱਗਦਾ ਉਹ ਦਿਨ।
ਦੇਵੀ ਸਰ, ਮੈਂ ਇੱਕ ਹੋਰ ਚੀਜ਼ ਗੱਲ ਕਰਦਾ, ਜਿਹੜੀ ਤੁਸੀਂ ਮਹਿਫਿਲ ਦੀ ਗੱਲ ਕੀਤੀ, ਜਿਹੜੀ ਸ਼ਾਇਰਾਂ ਦੀ ਮਹਿਫਿਲ ਹੁੰਦੀ ਹੈ ਉਹਦਾ ਕੁਛ ਅਲੱਗ ਹੀ ਦੌਰ ਹੈ ਨਾ, ਵੀ ਇੱਕ ਸਵਾਦ ਵੱਖਰਾ ਹੁੰਦਾ।
ਜੀ ਜੀ ਹਾਂ ਬਿਲਕੁਲ, ਹਰੇਕ ਨੇ ਆਪੋ ਆਪਣਾ ਕਲਾਮ ਸੁਣਾਉਣਾ, ਹਰੇਕ ਨੇ ਆਪਣਾ ਤਰੀਕਾ, ਕਿਉਂਕਿ ਇਹ ਇੱਕ ਪਰੰਪਰਾ ਹੈ ਆਪਣੀ ਬਹੁਤ ਜ਼ਿਆਦਾ ਅਦਬੀ ਮਹਿਫਲਾਂ ਦੀ, ਸੈਂਕੜੇ ਸਾਲਾਂ ਤੋਂ ਫਾਰਸੀ, ਉਰਦੂ ਦੇ, ਪੰਜਾਬੀ ਦੇ ਵਿਦਵਾਨ ਕਵੀ ਜਦੋਂ ਇਕੱਠੇ ਹੁੰਦੇ ਆ, ਉਹ ਸ਼ਮਾ ਰੋਸ਼ਨ ਕਰਕੇ ਰੱਖੀ ਜਾਂਦੀ ਫਿਰ ਰਵਾਇਤ ਮੁਤਾਬਕ ਨਾ, ਫਿਰ ਇਕੱਲੇ ਇਕੱਲੇ ਨੇ ਆਪਾਂ ਨੂੰ ਕਲਾਮ ਪੜ੍ਹਨਾ ਹੈ ਨਾ, ਉਹ ਉਹਦਾ ਮਜ਼ਾ ਹੀ ਵੱਖਰਾ ਹੁੰਦਾ, ਕਿਉਂਕਿ ਉਹ ਅਲੱਗ ਇੱਕ ਮਾਹੌਲ ਹੁੰਦਾ ਜੀ ਉਹਦਾ।
ਹੂੰ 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 ਤੇ ਅੱਜ ਉਹ ਮਹਿਫਲਾਂ ਕਿੱਥੇ ਰਹਿ ਚੁੱਕੀਆਂ ਨੇ? ਕਿਉਂਕਿ ਅੱਜ ਕੱਲ੍ਹ ਨਾ ਸਾਰੇ ਸਮੇਂ ਨਾਲ ਇੰਨੇ ਹੋ ਚੁੱਕੇ ਨੇ ਕਿ ਹਰ ਇੱਕ ਨੂੰ ਆਪਣੇ ਆਪਣੇ ਕੰਮ ਕੰਮ ਸੁਣਦੇ ਰਹਿੰਦੇ, ਹੈ ਨਾ?
ਜੀ ਜੀ।
ਵੀ ਅੱਜ ਕੱਲ੍ਹ ਉਹ ਮਹਿਫਲਾਂ ਕਿਤੇ ਨਾ ਕਿਤੇ ਲੁਕ ਚੁੱਕੀਆਂ ਨੇ।
ਜੀ, ਸਾਡੇ ਵਾਲੇ ਪਾਸੇ ਘੱਟ ਹੈ ਹਾਲੇ, ਉਰਦੂ 'ਚ ਕਾਫੀ ਮੁਸ਼ਾਇਰੇ ਵੱਡੇ ਹੁੰਦੇ ਆ। ਆਪਾਂ ਦੇਖਦੇ ਹਾਂ ਕਿਤੇ ਆਪਣੇ, ਹੁਣ ਤਾਂ ਖੈਰ ਦੋ ਵੱਡੇ ਸ਼ਾਇਰ ਚਲੇ ਗਏ ਦੁਨੀਆ ਤੋਂ, ਮੁਨੱਵਰ ਰਾਣਾ ਸਾਹਿਬ, ਰਾਹਤ ਇੰਦੌਰੀ ਸਾਹਿਬ। ਉਦੋਂ ਮੁਸ਼ਾਇਰੇ ਦੇਖੋ ਕਿਤੇ ਹਜ਼ਾਰਾਂ ਲੋਕੀ ਬੈਠੇ ਹੁੰਦੇ ਸਾਹ ਰੋਕ ਕੇ ਨਾ, ਔਰ ਉਹ ਸਮਾਂ ਬੰਨ੍ਹ ਦਿੰਦੇ ਬੰਦੇ ਨਾ ਕਲਾਮ ਬੋਲ ਕੇ। ਅਤੇ ਇਹ ਚੰਗੀ ਗੱਲ ਹੈ, ਕਵਿਤਾ ਦਾ ਇਸ ਤਰ੍ਹਾਂ ਦਾ ਮਾਹੌਲ ਹੋਣਾ ਚਾਹੀਦਾ ਜਿਹੜਾ ਕਿ ਸਾਡੇ ਬਹੁਤ ਪਹਿਲੀਆਂ 'ਚ ਬਣਦਾ ਹੁੰਦਾ ਸੀਗਾ।
ਹੂੰ
ਪੁਰਾਣੇ ਕਵੀਆਂ ਦੀ ਜੇ ਸੰਗਤ ਕੀਤੀ, ਉਹਨੂੰ ਸੁਣਦੇ ਹੁੰਦੇ ਸੀ ਗੱਲਾਂ, ਅਤੇ ਬਹੁਤ ਉਦੋਂ ਵੱਲ ਜਿਹੜਾ ਸਟਾਰਡਮ ਸੀ ਉਹ ਸ਼ਾਇਰਾਂ ਦਾ ਹੁੰਦਾ ਸੀਗਾ, ਕਵੀਆਂ ਦਾ, ਵੱਡੇ ਨਾਮ ਸੀ।
ਹੂੰ
ਨੰਦ ਲਾਲ ਨੂਰਪੁਰੀ ਸਾਹਿਬ, ਉਹ ਵੇਲਾ ਸੀ ਨਾ ਜਦੋਂ ਸਟੇਜੀ ਕਵਿਤਾ ਦਾ ਦੌਰ ਸੀਗਾ, ਅਤੇ ਉਹ ਬੜਾ ਵਧੀਆ ਦੌਰ ਸੀ।
ਹੂੰ ਹੂੰ ਹੂੰ।
ਮੈਨੂੰ ਲੱਗਦਾ ਵੀ ਉਹ ਆਉਣਾ ਚਾਹੀਦਾ ਉਹ ਦੁਬਾਰਾ, ਉਸ ਤਰੀਕੇ ਨਾਲ ਹੋਣੇ ਚਾਹੀਦੇ ਹਨ।
ਤੇ ਤੁਸੀਂ ਇੱਕ ਚੀਜ਼ ਮੰਨਦੇ ਹੋ ਦੇਬੀ ਸਰ, ਅੱਜ ਕੱਲ੍ਹ ਦੀ ਸ਼ਾਇਰੀਆਂ, ਜਿਵੇਂ ਅੱਜ ਕੱਲ੍ਹ ਇੰਸਟਾਗ੍ਰਾਮ ਦਾ ਦੌਰ ਆ, ਹੈ ਨਾ, ਤੁਸੀਂ ਮੰਨਦੇ ਹੋ ਜਿਹਦਾ ਇੰਸਟਾਗ੍ਰਾਮ ਦਾ ਪਿਆਰ ਰਹਿ ਚੁੱਕਾ, ਗੱਲ ਕਰਾਂਗੇ, ਉੱਥੇ ਜਿਹਦਾ ਦਿਲ ਟੁੱਟਦਾ ਉਹ ਕਹਿੰਦਾ ਮੈਂ ਸ਼ਾਇਰੀ ਸ਼ਾਇਰ ਲਈ ਬਣ ਗਿਆ, ਜਾਂ ਫਿਰ ਉੱਥੇ ਸ਼ਾਇਰੀ ਕਰਨਾ, ਤੁਸੀਂ ਕਿਵੇਂ ਦੇਖਦੇ ਹੋ ਅਸਲ ਸ਼ਾਇਰ ਕਿਵੇਂ ਦੇ ਹੁੰਦੇ ਨੇ?
ਜੀ ਜੀ ਨਹੀਂ, ਐਕਚੁਅਲੀ ਜਿਸ ਮਾਹੌਲ 'ਚ ਬੰਦਾ ਜਿੰਨਾ ਕੁ ਉਹਨੇ ਪੜ੍ਹਿਆ, ਸੁਣਿਆ, ਅਬਜ਼ਰਵ ਕੀਤਾ, ਉਹਨੇ ਉੱਦਾਂ ਦੀ ਗੱਲ ਕਰਨੀ ਹੈ ਨਾ। ਜੇ ਅੰਦਰ ਤੁਹਾਡੇ ਕਿੰਨਾ ਕੁਛ ਆ, ਉਹ ਡਿਪੈਂਡ ਕਰਦਾ ਵੀ ਤੁਸੀਂ ਉਹੀ ਕੁਛ ਕਹੋ ਕਹਿ ਸਕਦੇ, ਤੁਹਾਡੀ ਰੇਂਜ ਕਿੰਨੀ, ਅੰਦਰ ਕੀ ਕੁਛ, ਉਸ ਹਿਸਾਬ ਨਾਲ ਰੇਂਜ ਬਣਨੀ ਤੁਹਾਡੇ ਨਾਲ।
ਜਦੋਂ ਬੰਦਾ ਅੰਦਰੋਂ ਟੁੱਟਦਾ ਉਦੋਂ ਵੀ ਸ਼ਾਇਰੀ ਇੱਕ ਨਿਕਲਦੀ ਹੈ।
ਨਹੀਂ, ਉਹਦਾ ਕੋਈ ਫਰਕ ਨਹੀਂ ਹੈਗਾ। ਮਤਲਬ ਤੁਹਾਨੂੰ ਇਹ ਇੱਕ ਸਿਨਫ ਆ, ਇਹ ਇੱਕ ਕਰਾਫਟ ਦਾ ਕੰਮ ਵੀ ਆ, ਇਹ ਕ੍ਰੀਏਟਿਵ ਪ੍ਰੋਸੈਸ ਹੈ, ਇੱਕ ਅਲੱਗ ਆ। ਇਹ ਤਾਂ ਇਕੱਲਾ ਇਸ਼ਕ ਉਸ਼ਕ ਅੱਜ ਫਲਾਨਾ ਫਲਾਨਾ, ਮੈਨੂੰ ਕਈ ਵਾਰ ਉਹ ਵਾਹੀਆਤ ਜਿਹੀਆਂ ਗੱਲਾਂ ਲੱਗਦੀਆਂ, ਐਵੇਂ ਉਹ ਕਾਗਜ਼ੀ ਗੱਲਾਂ ਹੀ ਆ, ਉਹ ਬਹੁਤਾ ਇੰਪਲੀਮੈਂਟ ਨਹੀਂ ਕਰਦੀਆਂ।
ਤੇ ਦੇਬੀ ਸਰ, ਕਿਸੇ ਨੂੰ ਕਈ ਵਾਰੀ ਦੇਖ ਕੇ ਵੀ ਗੱਲ ਆਉਂਦੀ ਹੁੰਦੀ ਹੈ, ਹੈ ਨਾ, ਕੁਝ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਗੱਲਾਂ ਆਉਂਦੀਆਂ ਨੇ ਅਤੇ ਮਨ 'ਚ ਦਿਲ ਕਰਦਾ ਵੀ ਹਾਂ ਉਹ ਗੱਲਾਂ ਨਾ ਦੁਨੀਆ ਤੱਕ ਜਾਣੀ ਚਾਹੀਦੀ ਹੈ, ਪਤਾ ਲੱਗਣੀਆਂ ਚਾਹੀਦੀਆਂ ਨੇ।
ਨਹੀਂ, ਇਸ ਚੀਜ਼ ਦਾ ਇੱਕ ਐਕਸਪ੍ਰੈਸ ਵੇ ਹੈ ਨਾ, ਤਰੀਕਾ ਬਿਆਨ ਕਰਨ ਦਾ, ਉਹ ਫਿਰ ਕ੍ਰੀਏਟਿਵ ਬੰਦਿਆਂ ਕੋਲ ਹੁੰਦਾ, ਲੇਖਕਾਂ ਕੋਲ, ਸ਼ਾਇਰਾਂ ਕੋਲ। ਫਿਰ ਉਹ ਉਹ ਚੀਜ਼ ਚਾਹੇ ਆਪਣੀ ਗੱਲ ਕਰਨ, ਚਾਹੇ ਦੁਨੀਆ ਦੀ ਗੱਲ ਕਰਨ, ਕਿਸੇ ਦੀ ਵੀ ਕਰਨ, ਪਰ ਸੁਣਨ ਵਾਲੇ ਨੂੰ ਆਪਣੀ ਲੱਗੇ। ਉਹਦਾ ਮਤਲਬ ਇਹ ਆ, ਉਹਦੀ ਸ਼ਰਤ ਇਹ ਆ। ਉਹ ਉਹਨੂੰ ਕੋਈ ਮਤਲਬ ਨਹੀਂ ਆਪਣੇ ਇਸ਼ਕ ਦੀ ਗੱਲ ਕਰੇ ਜਾਂ ਕਿਸੇ ਦੀ ਕਰੇ, ਜਿਹੜਾ ਸੁਣੇ ਉਹਨੂੰ ਆਪਣੀ ਲੱਗੇ ਬਸ।
ਦੇਬੀ ਸਰ, ਜਦੋਂ ਸ਼ਾਇਰ ਦੀ ਮੂਵੀ ਦੀ ਸ਼ੂਟਿੰਗ ਹੁੰਦੀ ਸੀ, ਸਾਰੇ ਕਹਿੰਦੇ ਹੋਣਗੇ ਸਰ ਤੁਸੀਂ ਵੀ ਇੱਕ ਸ਼ਾਇਰੀ ਸੁਣਾ ਤਾਂ ਦਿਓ, ਹੈ ਨਾ, ਤੁਹਾਨੂੰ ਵੀ ਬਹੁਤ ਸੈੱਟ 'ਤੇ ਸ਼ਾਇਰੀਆਂ ਸੁਣਾਉਣੀਆਂ ਪੈਣੀਆਂ ਹੋਣਗੀਆਂ।
ਨਹੀਂ ਨਹੀਂ, ਇੱਦਾਂ ਨਹੀਂ ਕੋਈ ਵੀ, ਕੋਈ ਉੱਥੇ ਸਾਰਾ ਕੰਮ ਦਾ ਮਾਹੌਲ ਹੁੰਦਾ ਕਿ ਉੱਥੇ ਬੰਦਾ ਟਾਈਮ ਦੀ ਕੀਮਤ ਆ, ਇੱਕ ਇੱਕ ਹਰ ਇੱਕ ਬੰਦਾ ਆਪਣੇ ਕੰਮ 'ਚ ਬਿਜ਼ੀ ਆ, ਡਾਇਰੈਕਟਰ ਨੇ ਸਾਰੇ ਪਾਸੇ ਧਿਆਨ ਆ, ਜਿਹੜਾ ਆਰਟਿਸਟ ਉਹ ਆਪਣੇ ਡਾਇਲੋਗ ਯਾਦ ਕਰੀ ਜਾਂਦਾ ਹੈ ਨਾ।
ਜੀ।
ਤਾਂ ਪਰ ਉਹ ਮਾਹੌਲ ਬਹੁਤ ਵਧੀਆ ਸੀ ਇੱਦਾਂ ਸਾਰੇ ਜਿੰਨਾ ਕਿ ਮੈਂ ਤਾਂ ਇੱਕ ਦਿਨ ਦਾ ਕੰਮ ਸੀ ਮੇਰਾ, ਪਰ ਬੜਾ ਸੋਹਣਾ ਮਾਹੌਲ ਸੀ ਉਹ ਸਾਰੇ ਬੰਦੇ।
ਸਰ, ਮੈਂ ਇੱਕ ਚੀਜ਼ ਤੁਹਾਡੀ ਲਾਈਫ ਲਈ ਵੀ ਪੁੱਛੂੰਗਾ, ਤੁਹਾਡੇ ਦੋ ਯਾਰ ਦੋਸਤ ਸੀ ਜਿਨ੍ਹਾਂ ਦੇ ਤੁਸੀਂ ਗਾਣੇ 'ਤੇ ਵੀ ਜ਼ਿਕਰ ਕੀਤਾ ਸੀ, ਹੈ ਨਾ, ਉਹ ਬਹੁਤ ਯਾਰੀ, ਤੁਸੀਂ ਅੱਜ ਕੱਲ੍ਹ ਦੀ ਯਾਰੀ ਅਤੇ ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਵੀ ਉਹ ਯਾਰੀ ਕਿਤੇ ਨਾ ਕਿਤੇ ਅੱਜ ਵੀ ਉਹ ਮਿਲਦੇ ਨੇ, ਸੋ ਇਕੱਠੇ ਹੁੰਦੇ ਹੋ ਯਾਰ?
ਡਿਪੈਂਡ ਕਰਦਾ ਤੁਹਾਡਾ ਸਰਕਲ ਕਿੱਦਾਂ ਦਾ, ਤੁਸੀਂ ਕਿੱਦਾਂ ਦੇ ਆ, ਤੁਹਾਡੇ ਮਿੱਤਰ ਕਿੱਦਾਂ ਦੇ ਆ ਨਾ। ਇਹ ਤਾਂ ਤੁਸੀਂ ਹੋ ਨਹੀਂ ਸਕਦਾ ਵੀ ਤੁਸੀਂ ਆਪ ਕਿਸੇ ਨੂੰ ਬੁਲਾਉਂਦੇ ਨਹੀਂ ਹੈ ਨਾ, ਚਾਹੁੰਦੇ ਆਪਣੀ ਈਗੋ 'ਚ ਬੈਠੇ ਹੋ, ਤੁਹਾਨੂੰ ਦੂਜਾ ਕਿਉਂ ਬੁਲਾਏਗਾ?
ਹੂੰ।
ਇਹ ਤਾਂ ਬੋਥ ਵੇ ਆ, ਵਨ ਵੇ ਤਾਂ ਨਹੀਂ ਹੈਗਾ, ਹਨਾ।
ਹੂੰ
ਜੇ ਤੁਹਾਡੇ 'ਚ ਆਪਣੇ 'ਚ ਅਪਣੱਤ ਹੈਗਾ, ਨਿੱਘ ਮਿਲਵਰਤਨ ਹੈਗਾ, ਤੁਹਾਨੂੰ ਉੱਦਾਂ ਦੇ ਬੰਦੇ ਮਿਲ ਜਾਣਗੇ। ਜੇ ਤੁਸੀਂ ਆਪ ਆਕੜ 'ਚ ਭੁੱਜੇ ਫਿਰਦੇ, ਅਗਲਾ ਕਹਿੰਦਾ ਚੱਲ ਫਿਰ ਤੇਰੇ ਵਰਗੇ ਬਹੁਤ ਤੁਰੇ ਫਿਰਦੇ ਬਾਈ।
ਅੱਛਾ ਸਰ, ਇੱਕ ਕੋਈ ਆਪਣੀ ਸ਼ਾਇਰੀ ਸੁਣਾ ਦਿਓ ਸਾਨੂੰ।
ਇੱਕਦਮ ਹੁਣ ਜ਼ਿਹਨ 'ਚ ਨਹੀਂ ਆਉਂਦੀ ਯਾਰ, ਮੇਰਾ ਥੱਕ ਜਾ ਗਿਆ ਫੇਸ ਹੈ ਕਿਤੇ।
ਹੂੰ ਥੱਕ ਗਏ। ਫਿਰ ਕਿਤੇ। ਅੱਛਾ, ਸ਼ਾਇਰ ਦੇਖ ਕੇ ਤਾਂ ਸ਼ਾਇਰੀ ਆਏਗੀ ਨਾ ਸਾਰਿਆਂ ਨੂੰ ਸਰ।
ਹਾਂ, ਨਹੀਂ ਬਿਲਕੁਲ, ਫਿਲਮ ਬਹੁਤ ਅੱਛੀ ਆ ਇਹ, ਤੁਸੀਂ ਜੁੜੋਗੇ, ਇਹ 'ਚ ਕੋਈ ਸ਼ੱਕ ਨਹੀਂ। ਕਵਿਤਾ ਨਾਲ ਜੁੜੋਗੇ, ਸ਼ਾਇਰੀ ਨਾਲ, ਗੀਤ ਸੰਗੀਤ ਨਾਲ। ਕਹਾਣੀ ਇਹਨੇ ਇੰਨੀ ਸੋਹਣੀ ਗੁੰਨੀ ਆ ਨਾ ਬੰਦਿਆਂ ਨੇ, ਇੰਨਾ ਮਣਕੇ ਵਾਂਗੂ ਪਰੋਇਆ ਕੰਮ, ਬਹੁਤ ਵਧੀਆ ਕੰਮ ਹੈ।
ਤਾਂ ਸਰ, ਤੁਸੀਂ ਵੀ ਅਪੀਲ ਕਰਦੇ ਹੋ ਹੈ ਨਾ, ਉੱਨੀ ਅਪ੍ਰੈਲ ਨੂੰ ਸਾਰੇ ਸ਼ਾਇਰ ਮੂਵੀ ਦੇਖਣ ਜ਼ਰੂਰ ਜਾਓ।
ਬਿਲਕੁਲ ਜੀ, ਉੱਨੀ ਅਪ੍ਰੈਲ ਨੂੰ ਸ਼ਾਇਰ ਰਿਲੀਜ਼ ਹੋ ਰਹੀ ਆ, ਤੁਸੀਂ ਦੇਖ ਕੇ ਆਨੰਦ ਮਾਣੋਗੇ। ਇਹ ਵਾਅਦਾ ਹੈ ਕਿ ਤੁਸੀਂ ਕਹੋਗੇ ਹਾਂ ਵੀ ਕੋਈ ਫਿਲਮ ਦੇਖੀ ਹੈ।
ਸੋ ਬਹੁਤ ਬਹੁਤ ਧੰਨਵਾਦ ਸਰ।
Thank you.
ਸੋ ਇਹ ਸਾਡੇ ਨਾਲ ਦੇਬੀ ਸਰ, ਫਿਰ ਲੈ ਕੇ ਆਵਾਂਗੇ ਇਸ ਸਾਰੇ ਨਾਲ। ਸ਼ਾਇਰ ਉੱਨੀ ਅਪ੍ਰੈਲ ਨੂੰ ਆ ਰਹੀ ਹੈ, ਆਪਣੇ ਨਜ਼ਦੀਕੀ ਸਿਨੇਮਾ ਘਰਾਂ 'ਚ ਜਾ ਕੇ ਦੇਖਿਓ ਤੇ ਦੱਸਿਓ ਵੀ ਅਸਲ ਸ਼ਾਇਰ ਕੌਣ ਨੇ। ਬਹੁਤ ਬਹੁਤ ਧੰਨਵਾਦ ਜੀ।